ਤੇ ਦੂਜੀ ਗੱਲ, ਉਹ ਗਾਹਾਂ ਮਾਸੀ ਦਾ ਮੁੰਡਾ ਹੈ। ਸਾਨੂੰ ਇਹ ਨਹੀਂ ਸਮਝ ਲੱਗ ਰਹੀ ਵੀ ਪ੍ਰਸ਼ਾਸਨ ਉੱਥੇ ਦਾ ਕਿਉਂ ਸੁੱਤਾ ਪਿਆ ਹੈ। ਕਦੇ ਮਾਸੀਆਂ ਦੇ ਮੁੰਡੇ ਵੀ ਮਾਲਕ ਬਣੇ ਨੇ? ਤੇ ਉਹਦਾ ਪਰਿਵਾਰ ਹੈ, ਉਹਦਾ ਬੱਚਾ ਹੋਣ ਵਾਲਾ ਹੈ, ਉਹਨਾਂ ਦਾ ਉਹ ਘਰ ਉਜਾੜ ਰਿਹਾ ਹੈ। ਘਰ ਕਿਵੇਂ ਉਜਾੜ ਰਿਹਾ ਹੈ? ਉਹ ਮਾਤਾ ਉਹਨੇ ਉਂਗਲ ਤੇ ਚੜ੍ਹਾ ਰੱਖੀ ਹੈ ਮਾਸੀ ਮਾਸੀ ਕਰਕੇ, ਤੇ ਉਹ ਬੇਟੀ ਦੇ ਬੱਚਾ ਹੋਣ ਵਾਲਾ, ਉਹ ਬੇਟੀ ਆਪਦਾ ਘਰ ਵਸਾਉਣਾ ਚਾਹੁੰਦੀ ਹੈ। ਇਹ ਲੋਕ ਮਤਲਬ ਵਸਣ ਨਹੀਂ ਦੇ ਰਹੇ। ਉਹ ਛਿੰਦੇ ਨੂੰ ਸਮਝਣਾ ਚਾਹੀਦਾ ਹੈ, ਜਾਂ ਉੱਥੇ ਜਿਹੜੇ ਮਦਾਦੀ ਨੇ ਉਹਦੇ ਨਾਲ ਆਉਂਦੇ ਨੇ, ਉਹਨਾਂ ਨੂੰ ਵੀ ਮਾੜਾ ਮੋਟਾ ਸਮਝਣਾ ਚਾਹੀਦਾ ਹੈ ਵੀ ਅਸੀਂ ਮਤਲਬ ਦੋ ਪਰਿਵਾਰ ਪੱਟ ਰਹੇ ਹਾਂ, ਇਹਨੂੰ ਬੁੜੀ ਨੂੰ ਵੀ ਉਜਾੜ ਰਹੇ ਹਾਂ, ਉਹ ਕੁੜੀ ਨੂੰ ਵੀ ਉਜਾੜ ਰਹੇ ਹਾਂ, ਤੀਜੇ ਥਾਵੇਂ ਉਹ ਬੱਚੇ ਨੂੰ ਵੀ ਉਜਾੜ ਰਹੇ ਹਾਂ। ਇਹ ਲਾਲਚ ਦੇ ਵਿੱਚ ਆ ਕੇ ਮਤਲਬ ਇਹ ਛਿੰਦਾ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਹੈ। ਫੇਰ ਬਾਬਿਆਂ ਨੂੰ ਕਹਿੰਦੇ ਨੇ ਬਾਬੇ ਧੱਕਾ ਕਰਦੇ ਨੇ। ਅਸੀਂ ਉੱਥੇ ਦੇ ਡੀਐਸਪੀ ਨੂੰ, ਮਾਨਸਾ ਐਸਐਸਪੀ ਨੂੰ ਤੇ ਖਾਸ ਕਰਕੇ bareta ਐਸਐਚਓ ਨੂੰ, ਉਹਨੇ ਸਾਨੂੰ ਟਾਈਮ ਵੀ ਦਿੱਤਾ ਸੀ ਵੀ ਬਾਬੇ ਤੁਹਾਨੂੰ ਆਉਣ ਦੀ ਲੋੜ ਨਹੀਂ ਤੇ ਇਹ ਕੰਮ ਮੇਰਾ, ਮੈਂ ਕਰੂੰਗਾ। ਅਸੀਂ ਦੇਖਦੇ ਹਾਂ ਹੁਣ 2-4 ਦਿਨ ਹੋਰ ਦੇਖਦੇ ਹਾਂ ਤੇ ਨਹੀਂ ਫਿਰ ਅਸੀਂ ਦੁਬਾਰੇ ਆ ਕੇ ਇਹ ਕੁੜੀ ਦਾ ਮਤਲਬ ਫੈਸਲਾ ਲਵਾਂਗੇ।